ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸਿੰਘਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਿੰਘਪੁਰਾ ਪਿੰਡ ਦੋਸਤੋ ਬਿਲਕੁਲ ਨੇੜੇ ਭਿੱਖੀਵਿੰਡ ਤੇ ਸੁਰ ਸਿੰਘ ਪਿੰਡ ਜਿਹੜਾ ਬਿਲਕੁਲ ਲਾਗੇ ਲਾਗੇ ਰਹਿ ਜਾਂਦੇ ਆ। ਮੇਨ ਜਿਹੜੀ ਵਿਜ਼ਿਟ ਦੋਸਤੋ ਤੁਸੀਂ ਕਰਨੀ ਆ, ਪਿੰਡ ਸਿੰਘਪੁਰਾ ਕਰਨੀ ਆ ਵੀਰ ਰਕੇਸ਼ ਕੁਮਾਰ ਦੇ ਫਾਰਮ ਤੇ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤਾਜੀ ਸੂਈ ਮੱਝ ਤੇ ਇੱਕ ਇਹ ਜਿਹੜੀ ਦੋਸਤੋ ਝੋਟੀ ਹੈ ਨਾਲ ਬੱਧੀ, ਕੋਈ ਤਕਰੀਬਨ ਡੇਢ ਕੁ ਮਹੀਨੇ ਦਾ ਟਾਈਮ ਹੋ ਗਿਆ ਹੋਊਗਾ ਟੀਕਾ ਲੱਗੇ ਨੂੰ। ਇਹਨਾਂ ਦੋਵਾਂ ਪਸ਼ੂਆਂ ਦੀ ਅੱਜ ਜਿਹੜੀ ਵੀਡੀਓ ਆਪਾਂ ਆਪਣੇ ਚੈਨਲ ਤੇ ਅਪਲੋਡ ਕਰਨੀ ਹੈ। ਵੀਰਾਂ ਨੂੰ ਬੇਨਤੀ ਕਰੂੰਗਾ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਨਿਰਖ ਪਰਖ ਜਿਹੜੀ ਕਰਨੀ ਆ ਪਸ਼ੂ ਦੀ, ਉਹ ਤੁਸੀਂ ਦੋਸਤੋ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਰ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਇਹਨਾਂ ਪਸ਼ੂਆਂ ਦੀ ਪੁੱਛ ਲੈਂਦੇ ਆ। ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਤੇ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਕਰ ਦਿਓ ਆਲ ਤੇ ਸਿਲੈਕਟ। ਆਓ ਕਰੀਏ ਗੱਲਬਾਤ ਵੀਰ ਨਾਲ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ ਹੋ?
ਠੀਕ ਠਾਕ, ਵਧੀਆ ਵੀਰ ਜੀ, ਵਧੀਆ। ਤੁਸੀਂ ਸੁਣਾਓ?
ਚੱਲੀ ਜਾਂਦਾ ਕੰਮ ਕਰ ਵਧੀਆ?
ਬਹੁਤ ਵਧੀਆ ਵੀਰ ਜੀ, ਵਧੀਆ।
ਪਹਿਲਾਂ ਕੁਝ ਸਮਾਂ ਮਿਸ ਨਾ ਡੇਢ ਕੁ ਮਹੀਨਾ ਆਪਾਂ ਇੱਕ ਮੱਝ ਨੀਲੀ ਰਾਵੀ ਦੀ ਵੀਡੀਓ ਪਾਈ ਹੈ, ਜੇਗੀ ਮੱਝ ਫਿਰ।
ਹਾਂਜੀ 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 ਵੀਰ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਵੀਰ ਜੀ ਰਿਸਪੌਂਸ ਮਿਲਿਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਵੀਰ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਐਡਰੈਸ ਆਪਣਾ ਇੱਕ ਵਾਰੀ ਜ਼ਰੂਰ ਬੋਲ ਦਈਏ।
ਵੀਰ ਜੀ, ਪਿੰਡ ਸਿੰਘਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ। ਅੱਛਾ ਜੀ, ਫੋਨ ਨੰਬਰ ਤੇ ਨਾਮ ਦੱਸ ਦਿਓ।
ਹਾਂਜੀ, ਫੋਨ ਨੰਬਰ ਹੈਗਾ ਜੀ ਪਚਾਨਵੇਂ ਨੌ ਉਨੱਤੀ ਉਨਾਸੀ ਦੋ ਉਨੱਤੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਨੌਂ ਪੰਜ ਨੌ ਦੋ ਨੌ ਸੱਤ ਨੌ ਦੋ ਦੋ ਨੌ।
ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਲਾਗੇ ਆਪਾਂ ਨੂੰ ਭਿੱਖੀਵਿੰਡ ਪੈਂਦਾ ਜੀ।
ਭਿੱਖੀਵਿੰਡ ਕਿੰਨਾ ਕੁ ਪੈਂਦਾ?
ਭਿੱਖੀਵਿੰਡ ਵੀਰ ਜੀ ਦੋ ਕਿਲੋਮੀਟਰ ਆਪਾਂ ਨੂੰ।
ਦੋ ਕਿਲੋਮੀਟਰ।
ਹਾਂਜੀ, ਸੁਰ ਸਿੰਘ ਵੀਰ ਜੀ ਤਿੰਨ ਕਿਲੋਮੀਟਰ ਬਸ ਲਾਗੋ ਲਾਗੇ।
ਤੇ ਸੁਰ ਸਿੰਘ ਕਿੰਨਾ ਪੈਂਦਾ? ਅੱਛਾ, ਯਾਨੀ ਕਿ ਦੋਵਾਂ ਦੇ ਆਪਾਂ ਸੈਂਟਰ 'ਚ ਬੈਠੇ ਹੈ ਨਾ।
ਹਾਂਜੀ, ਆਸ ਪਾਸ ਹੀ ਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜਿਹੜੀ ਵੀਰ ਜੀ ਅੱਜ ਆਪਾਂ ਮੱਝ ਸੇਲ ਕਰਨੀ ਆ, ਕਿੰਨਵਾਂ ਸੂਆ ਇਹ ਮੱਝ ਸੂਈ ਹੈ ਜੀ?
ਇਹ ਵੀਰ ਜੀ ਪਹਿਲਾ ਸੂਆ ਸੂਈ ਆ ਤੇ ਵੀਰ ਜੀ ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਅੱਛਾ ਜੀ।
ਹਾਂਜੀ, ਦੁੱਧ ਵੀਰ ਜੀ ਸੱਤ ਲੀਟਰ ਹੈ ਵਕਤ।
ਕਿੰਨਾ ਦੁੱਧ ਚੋਣ ਡਈ ਜੀ? ਪੱਕਾ ਜਿਹੜਾ?
ਹਾਂਜੀ, ਪੱਕਾ ਵੀਰ ਜੀ।
ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਬੱਚਾ ਵੀਰ ਜੀ ਕੱਟੀ ਮਗਰ।
ਠੀਕ ਹੈ ਜੀ।
ਹਾਂਜੀ,
ਬੱਚਾ ਦੋਸਤੋ ਆਹ ਕੱਟੀ ਜੀ ਮਗਰ ਦੇ, ਚੈੱਕ ਕਰ ਲਿਓ। ਸੱਤ ਕਿਲੋ ਦੁੱਧ ਮੌਕੇ ਦਾ ਚੋਣ ਡਈ ਆ, ਪੰਦਰਾਂ ਦਿਨ ਦਾ ਟਾਈਮ ਜਿਹੜਾ ਨੂੰ ਸੂਈ। ਅੱਛਾ, ਸੂਆ ਵੀਰ ਜੀ ਪਹਿਲਾ ਸੂਈ?
ਪਹਿਲਾ ਵੀਰ ਜੀ ਸੂਆ, ਬੇਸ਼ੱਕ ਵੀਰ ਕੋਈ ਦੂਜਾ ਮੰਨ ਲੇ, ਕੋਈ ਆਪਾਂ ਨੂੰ ਟਰਾਈ ਨਹੀਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਦੋਸਤੋ ਥੋੜਾ ਜਿਹਾ ਲਿੱਸਾਪਨ ਜਿਹੜਾ ਜ਼ਰੂਰ ਰੱਖਦੀ ਹੈ, ਕਿਉਂਕਿ ਕਈ ਵਾਰ ਕਿਸੇ ਸਾਂਭ ਘੱਟ ਵਾਲੇ ਪਸ਼ੂ ਘਰੋਂ ਆ ਜਾਂਦਾ।
ਬਿਲਕੁਲ ਬਿਲਕੁਲ
ਤੇ ਵੀਰ ਚਵਾਈ ਚੂਈ ਚਾਰੇ ਥਣਾਂ ਦੀ ਧਾਰਾਂ ਐ ਬਰਾਬਰ।
ਬਿਲਕੁਲ ਵੀਰ ਜੀ, ਚੁਆਈ ਵੱਲੋਂ ਇੱਕ ਨੰਬਰ ਹੋ ਗਈ, ਚੁਆਈ ਵੱਲੋਂ ਕੋਈ ਲਾਮੇ ਵਾਲੀ ਗੱਲ ਨਹੀਂ ਹੋਗੀ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਠੀਕ।
ਅੱਛਾ ਵੀਰ ਜੀ, ਤੋਰ ਕੇ ਵਿਖਾਈਏ, ਮੁੱਲ ਫੇਰ ਆਪਾਂ ਮੈਂਸ਼ਨ ਕਰਦੇ ਹਾਂ ਜੀ। ਖੋਲੋ ਜੀ।
ਲਓ ਦੋਸਤੋ, ਸੂਆ ਕੋਈ ਬੇਸ਼ੱਕ ਪਹਿਲਾ ਮੰਨ ਲੇ, ਕੋਈ ਦੂਜਾ ਮੰਨ ਲੇ, ਚਵਾਈ ਵੀਰ ਕਹਿੰਦਾ ਇੱਕ ਨੰਬਰ ਦੀ ਆ। ਜਿਹੜੇ ਵੀ ਵੀਰ ਨੇ ਖਰੀਦਣੀ ਆ, ਸੂਈ ਸਵਾਈ ਮੱਝ ਆ, ਆਪਣੀ ਤਸੱਲੀ ਕਰ ਲਓ, ਇੱਕ ਟਾਈਮ ਆ ਕੇ ਦੋ ਟਾਈਮ ਚੋਲੋ ਬੇਸ਼ੱਕ। ਲਓ ਜੀ, ਚੈੱਕ ਕਰ ਲਓ ਦੋਸਤੋ, ਪਿਓਰ ਜੈਡ ਬਲੈਕ ਸਾਰੀ, ਥੋੜੇ ਜਿਹੇ ਪੂਛ ਤੇ ਵਾਲ ਵਾਈਟ ਹੈ ਜੀ।
ਓਏ
ਬੱਚੇ ਦਾ ਜ਼ਿਆਦਾ ਕਰਦੀ ਹੈ, ਇਸ ਕਰਕੇ ਥੋੜਾ ਜਿਹਾ ਕਈ ਵਾਰ ਪਸ਼ੂ ਓਪਰੇ ਘਰ ਆ ਕੇ ਤੁਰਨ ਦੀ ਦਿੱਕਤ ਕਰਦਾ। ਲਓ ਜੀ ਦੋਸਤੋ, ਚੈੱਕ ਕਰ ਲਓ, ਓਪਰੇ ਘਰ ਆ ਕੇ ਨਾ ਪਸ਼ੂ ਥੋੜਾ ਜਿਹਾ ਤੁਰਨ ਤਰਨ ਦੀ ਦਿੱਕਤ ਕਈ ਵਾਰ ਕਰ ਜਾਂਦਾ, ਇਸ ਕਰਕੇ ਬੱਚਾ ਦੋਸਤੋ ਨਾਲ ਹੀ ਤੋਰਤਾ। ਹਾਂਜੀ, ਲੈ ਮੋੜ ਲਓ ਵੀਰ, ਮੋੜ ਲਓ। ਲੈ ਆ ਲਓ ਜੀ, ਕਰ ਲਓ ਚੈੱਕ ਦੋਸਤੋ, ਬਿਲਕੁਲ ਨਿੱਘਾ ਨਿੱਘਾ ਸਿੰਗ, ਚੈੱਕ ਕਰੋ ਜੀ।
ਚੱਲ ਚੱਲ
ਆਹ ਲਓ ਜੀ, ਅਡਰ ਕੁਆਲਿਟੀ ਚੈੱਕ ਕਰੋ, ਚਾਰੇ ਥਣ ਨਿਖੜਵੇਂ ਗੈਪ ਚ, ਕੋਈ ਫੋਟ ਛਾਂਗਣੀ ਨਾਲ ਚੈੱਕ ਕਰ ਲਿਓ।
ਹਾਂਜੀ।
ਆ ਲਓ ਚੈੱਕ ਕਰੋ ਜੀ। ਬੱਚਾ ਦੋਸਤੋ ਕੱਟੀ, ਜਿਹੜੇ ਕੱਟੀ ਨੂੰ ਵੀ ਇਹਨੇ ਝਾਂਜਰਾਂ ਝੁੰਜਰਾਂ ਪਾਈਆਂ, ਵੇਖੋ ਜੀ ਨਾ, ਆ ਕਰੋ ਜੀ ਚੈੱਕ, ਸੋਹਣੀ ਸਾਂਭ ਹੈ ਬੱਚੇ ਦੀ ਵੀ। ਹਾਂਜੀ ਬਾਈ ਜੀ, ਮੁੱਲ ਕੀ ਕਰਨਾ ਇਹਦਾ?
ਮੁੱਲ ਵੀਰ ਜੀ ਇਹਦਾ ਕਰਦੇ ਆਪਾਂ ਸੱਤਰ ਹਜ਼ਾਰ,
ਹਾਂਜੀ, ਕਿੰਨਾ ਕੁ ਮਾਨ ਤਾਨ ਹੋ ਸਕਦਾ,
ਉਹ ਚੋਂ ਵੀਰ ਜੀ ਆਏਗਾ ਤਾਂ ਮਾਨਤਾਨ ਕਰਾਂਗੇ।
ਕਿੰਨੀ ਕੁ ਦੀ ਹੋ ਸਕਦੀ ਹੈ ਅੰਦਾਜ਼ਾ ਕੋਈ ਫਿਰ ਵੀ ਆਪਾਂ ਦੱਸ ਦਈਏ ਭੈਣਾਂ ਭਰਾਵਾਂ ਨੂੰ?
ਪੈਂਹਠ ਹਜ਼ਾਰ ਦੇ ਵੀਰ ਜੀ ਦੇ ਦਿਆਂਗੇ।
ਪੈਂਹਠ ਹਜ਼ਾਰ, ਪੈਂਹਠ ਚੋਂ ਕੋਈ ਗੁੰਜਾਇਸ਼ ਹੈਗੀ?
ਹਾਂਜੀ, ਥੋੜਾ ਬਹੁਤਾ ਵੀਰ ਜੀ ਕਰਦਾ, ਕੋਈ ਗੱਲ ਨਹੀਂ, ਹਜ਼ਾਰ ਦੋ ਹਜ਼ਾਰ ਦੌਰ ਕਰਦਾ ਮਾਨਤਾਨ, ਕੋਈ ਗੱਲ ਨਹੀਂ।
ਠੀਕ ਹੈ ਜੀ। ਲਓ ਜੀ, ਯਾਨੀ ਕਿ ਤਰੇਹਠ ਹਜ਼ਾਰ ਰੁਪਏ ਦੀ ਹੋਣੀ ਹੈ।
ਤਰੇਹਠ ਹਜ਼ਾਰ ਦੇ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ। ਡਿਮਾਂਡ ਵੈਸੇ ਦੋਸਤੋ ਸੱਤਰ ਹਜ਼ਾਰ ਰੁਪਈਆ ਵੀਰ ਨੇ ਕੀਤੀ ਹੈ ਤੇ ਤਰੇਹਠ ਹਜ਼ਾਰ ਰੁਪਏ ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਜਿਹੜਾ ਮਾਨਤਾਨ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਸੱਜਰ ਸੂਈ ਮੱਝ ਹੈ, ਸੱਤ ਕਿਲੋ ਦੁੱਧ ਉਸ ਮੌਕੇ ਦਾ ਤਿਆਰ ਹੈ, ਬੱਚਾ ਇਹਦੇ ਮਗਰ ਆ, ਕੱਟੀ ਵੀ ਸੋਹਣੀ ਸੁਨੱਖੀ ਪੂਰੀ। ਅੱਛਾ ਵੀਰ ਜੀ, ਇੱਕ ਝੋਟੀ ਤੁਸੀਂ ਦੱਸਿਆ ਨਾਲ ਜਿਹੜੀ ਸੇਲ ਕਰਨੀ,
ਜੀ ਇਹਦੀ ਵਿਖਾ ਦਈਏ ਮਾੜਾ ਪਸਮਾ, ਬੱਚਾ ਛੱਡ ਕੇ ਵਿਖਾ ਦਈਏ।
ਉਸ ਮਾਂ ਦਾ ਵਿਖਾ ਦਿਓ। ਹਾਂਜੀ, ਵਿਖਾ ਦਿਓ ਜੀ ਬੱਚਾ ਦਾ।
ਛੱਡੀ।
ਲਓ ਦੋਸਤੋ, ਤੁਹਾਨੂੰ ਧਾਰਾਂ ਮਾਰ ਕੇ ਤੁਹਾਨੂੰ ਇੱਕ ਵਾਰ ਵਿਖਾ ਦਿੰਦੇ ਆ। ਕਈ ਵਾਰੀ ਵੀਰ ਥੋੜੀ ਜਿਹੀ ਡਾਊਟ ਕਰ ਜਾਂਦੇ ਆ ਕਿ ਪਸ਼ੂ ਚੋਣ ਦੇ ਵਿੱਚ ਪਤਾ ਨਹੀਂ ਕਿੱਦਾਂ ਦਾ ਹੋਊਗਾ, ਬੱਚਾ ਲਾ ਕੇ ਤੁਹਾਨੂੰ ਧਾਰਾਂ ਧੂਰਾਂ ਮਾਰ ਕੇ ਤਸੱਲੀ ਤੁਹਾਡੀ ਜ਼ਰੂਰ ਕਰਵਾ ਦਿੰਦੇ ਜੀ।
ਹਾਂਜੀ ਹਾਂਜੀ, ਛੱਡ ਦੇ ਛੱਡ ਦੇ ਉੱਤੇ ਛੱਡ ਦੇ
ਆਹ ਲਓ ਜੀ,
ਇੱਧਰ।
ਤਾਂ ਵੀਰ ਨੇ ਕੱਟੀ ਪਸਮ ਆਉਂਦੀ ਹੈ ਮੱਝ ਤੇ ਚਾਰੇ ਥਣਾਂ ਦੇ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦਿੰਦੇ ਆ, ਕਿਉਂਕਿ ਟਾਈਮ ਥੋੜਾ ਜਿਹਾ ਜ਼ਿਆਦਾ, ਜੇ ਦੁਪਹਿਰ ਦਾ ਕੋਈ ਤਿੰਨ ਵਜੇ ਦਾ ਟਾਈਮ ਹੈ ਤਾਂ ਚਵਾਈ ਪੂਰੀ ਕਰਵਾ ਦਿੰਦੇ।
ਹਾਂਜੀ ਹਾਂਜੀ,
ਲਓ ਜੀ, ਆਹ ਛੋਟਾ ਬੱਚਾ ਵੀਰ ਨੇ ਬਹਾਇਆ ਥੱਲੇ ਮੱਝ ਦੇ ਤੇ ਧਾਰਾਂ ਜਿਹੜੀਆਂ ਚਾਰੇ ਥਣਾਂ ਦੀਆਂ ਮਾਰ ਕੇ ਵੀਰ ਆਪਾਂ ਨੂੰ ਛੋਟਾ ਕਾਕਾ ਵਿਖਾ ਦੂਗਾ। ਲਓ ਜੀ,
ਚਾਰੇ ਥਣ ਲੱਗੇ ਵੀਰ ਜੀ, ਕੋਈ ਫੋਟ ਛਾਂਗ ਨਹੀਂ ਗਈ।
ਠੀਕ ਹੈ ਜੀ, ਚੈੱਕ ਦੋਸਤੋ ਕਰ ਲਿਓ, ਬਾਲਟੀ ਖਾਲੀ ਵੇਖ ਲਓ ਜੀ।
ਹਾਂਜੀ, ਬਿਨਾਂ ਇਹਨੂੰ ਇੱਕ ਮਿੰਟ ਐਨੋ ਲਓ ਵੀਰ ਜੀ, ਵੇਖਾ ਦੇ ਕਿੱਥਾ ਮੈਂ ਸਾਰਾ ਪਸਮਾ ਲੱਗਾ।
ਲਓ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਆ ਲਓ ਜੀ, ਨਿਖੜਵੇਂ ਥਣ ਚਾਰੇ ਗੈਪ ਦੇ ਵਿੱਚ, ਕੋਈ ਪੋਟ ਛਾਣ ਨਾਲ। ਹਾਂਜੀ, ਕਰੋ ਸ਼ੁਰੂ ਜੀ।
ਹਾਂਜੀ,
ਲਓ ਜੀ,
ਪਤਾ ਇਦਾਂ ਭਰਾ ਇੱਕ ਮਿੰਟ ਐਨੂੰ ਐਨੂੰ ਐਨੂੰ।
ਕਾਕਾ ਕਹਿੰਦਾ ਧਾਰਾਂ ਮੈਂ ਮਾਰਨੀ ਆ।
ਲਓ ਵੀਰ ਜੀ,
ਲਓ ਜੀ, ਆਹ ਕਰੋ ਜੀ ਚੈੱਕ। ਮਗਰਲੇ ਦੋ ਥਣਾਂ ਧਾਰਾਂ ਚੈੱਕ ਕਰ ਲਓ ਜੀ। ਠੀਕ ਹੈ ਜੀ ਜੀ, ਅਗਲੇ ਥਣਾਂ ਤੋਂ ਮਾਰੀ ਧਾਰਾਂ ਬਾਬੇ। ਲਓ ਜੀ, ਕਰੋ ਚੈੱਕ ਜੀ। ਕੋਈ ਪੂਰ ਛਟਾ ਵੀ ਵੇਖ ਲਓ, ਚੈੱਕ ਕਰ ਲਓ ਜੀ। ਠੀਕ ਹੈ ਜੀ, ਠੀਕ ਹੈ ਬਾਈ ਜੀ।
ਇੱਕ ਮਾਰ ਗੋ। ਹਾਂ, ਜਿੰਨੇ ਮਰਜ਼ੀ ਛੱਡ ਕੇ ਭਾਵੇਂ ਜਿਹੜਾ ਮਰਜ਼ੀ ਮੰਗਵਾ ਦੋ।
ਲਓ ਜੀ, ਆ ਲਓ ਜੀ, ਚੈੱਕ ਕਰ ਲਓ, ਪੂਰੀ ਸੀਲ ਸਲਾਗ ਠੰਡੀ ਪੂਰੀ, ਚੈੱਕ ਕਰੋ ਜੀ। ਲਓ ਜੀ, ਠੀਕ ਹੈ ਛੋਟੇ, ਬਸ ਕਰ ਦਿਓ ਜੀ।
ਚਲ ਠੀਕ ਹੈ ਵੀਰ ਜੀ, ਸਪਰੋਂ ਆ ਲੈ।
ਹਾਂਜੀ ਬਾਈ ਜੀ, ਝੋਟੀ ਬਾਰੇ ਦੱਸੀਏ ਡਿਟੇਲ ਥੋੜੀ ਜੀ।
ਇਹਨੂੰ ਵੀਰ ਜੀ ਇਹ ਹੋ ਗਈ ਜੇ ਢਾਈਆਂ ਕੁ ਸਾਲਾਂ ਦੀ।
ਢਾਈ ਸਾਲ ਦੀ ਦੀ ਉਮਰ ਹੈ। ਹੈਂ ਹਾਂਜੀ,
ਹਾਂਜੀ, ਦੰਦਾਂ ਦੇ ਵਿੱਚ ਹੀ ਹੈ ਜੀ। ਤੇ ਵੀਰ ਜੀ ਡੇਢ ਕੁ ਮਹੀਨੇ ਲੱਗੇ ਹੋ ਗਿਆ ਇਹਨੂੰ ਟੀਕਾ ਭਰੇ ਨੂੰ।
ਟੀਕਾ ਲੱਗੇ ਨੂੰ।
ਹਾਂਜੀ, ਤੇ ਬਾਕੀ ਵੀਰ ਜੀ ਆਪਣੀ ਗਾਰੰਟੀ ਕੋਈ ਨਹੀਂ, ਟੀਕਾ ਭਰਿਆ ਡੇਢ ਮਹੀਨਾ ਹੋ ਗਿਆ, ਪੱਕੀ ਗਾਰੰਟੀ ਹੈ।
ਠੀਕ ਹੈ ਜੀ, ਕਨਫਰਮ ਨਹੀਂ ਕੋਈ ਜੀ, ਹੈ ਚੈੱਕ ਨਹੀਂ ਕਰਵਾਈ।
ਹਾਂਜੀ, ਕਨਫਰਮ ਚੈੱਕਅਪ ਆ ਦੀ ਕਨਫਰਮ ਨਹੀਂ ਗਈ ਕੋਈ।
ਠੀਕ ਹੈ ਜੀ।
ਹਾਂਜੀ ਹਾਂਜੀ
ਦੋਸਤੋ, ਡੇਢ ਮਹੀਨੇ ਦੇ ਵਿੱਚ ਪਸ਼ੂ ਚੈੱਕ ਹੋ ਜਾਂਦਾ, ਪਰ ਵੀਰ ਕਹਿੰਦਾ ਵੀ ਚੈੱਕ ਆਪਾਂ ਕਰਵਾਈ ਨਹੀਂ, ਕੋਈ ਗਰੰਟੀ ਨਹੀਂ ਜਿਹੜਾ ਖੜੂਗਾ ਵੀਰ ਉਹਦੀ ਤਸੱਲੀ ਹੈ।
ਹਾਂਜੀ ਹਾਂਜੀ ਬਾਕੀ ਠੰਡੀ ਸੀਲ ਹੈ, ਕੋਈ ਇਹੋ ਜਿਹੀ ਗੱਲ ਨਹੀਂ ਗੀ, ਮਤਲਬ ਜਿੱਦਾਂ ਮਰਜ਼ੀ ਬੈਠੇ ਰਹੋ, ਕੋਈ ਗੱਲ ਨਹੀਂ।
ਲਓ ਜੀ, ਚੈੱਕ ਕਰ ਲਓ ਦੋਸਤੋ। ਆ ਲਓ ਜੀ, ਮਸਤ ਹੈ ਪੂਰੀ, ਵੇਖ ਲਓ ਜੀ।
ਵਧੀਆ ਥਣ ਥੁਣ ਵੀਰ ਜੀ ਲੱਗਾ, ਕੋਈ ਗੱਲ ਨਹੀਂ ਗੀ।
ਠੀਕ ਹੈ ਜੀ, ਇਹਦੀ ਵੀ ਦੋਸਤੋ ਪਿੱਠ ਪੁੜੇ ਦੀ ਚੌੜਾਈ ਕਰਮਾਈ ਦੀ ਸੋਹਣੀ ਹੈ।
ਹਾਂਜੀ ਹਾਂਜੀ
ਲਓ ਜੀ, ਚੈੱਕ ਕਰੋ। ਬਿਲਕੁਲ ਦੋਸਤੋ ਗੋਲ ਸਿੰਗ, ਨਿੱਕਾ ਨਿੱਕਾ, ਥੋੜੀ ਜਿਹੀ ਤੋੜ ਕੇ ਵਿਖਾ ਦਿੰਦਾ। ਲਓ ਜੀ, ਕੱਦ ਕਾਠ ਦੋਸਤੋ ਕਰਮਾਈ ਦਾ ਪੂਰਾ, ਢਾਈ ਸਾਲ ਦੇ ਲਾਗੇ ਬੰਨੇ ਦੀ ਉਮਰ ਹੈਗੀ ਹੈ। ਲਓ ਜੀ, ਚੈੱਕ ਕਰ ਲਓ।
ਕੱਢਦੀ ਕੱਢਦੀ ਬਾਹਰ ਕਿ ਨਹੀਂ?
ਕੋਈ ਗੱਲ ਨਹੀਂ, ਇੱਥੋਂ ਮੋੜ ਲਓ ਜੀ, ਇੰਨੀ ਬੜੀ।
ਆਇਓ।
ਲਓ ਜੀ ਦੋਸਤੋ, ਸੋਹਣੀ ਸੁਨੱਖੀ ਝੋਟੀ ਹੈ। ਜੇ ਦੋਸਤੋ ਇਹ ਗੱਭਣ ਨਿਕਲ ਆਉਂਦੀ ਹੈ।
ਹਾਂਜੀ, ਥਣ ਤੁਹਾਨੂੰ ਖਾਓ ਇਹਦਾ ਕੱਲਾ, ਕੋਈ ਫੋੜ ਫੋੜ ਛਾਂਗ ਨਹੀਂ ਹੈਗੀ।
ਹਾਂਜੀ, ਲਓ ਜੀ, ਚੈੱਕ ਕਰ ਲਓ, ਲਾਟਰੀ ਹੈ ਦੋਸਤੋ ਇੱਕ ਹਿਸਾਬ ਨਾਲ। ਲਓ ਜੀ, ਚੈੱਕ ਕਰ ਲਓ ਜੀ, ਬੈਕ ਸਾਈਡ ਤੋਂ ਵਿਖਾ ਦਿੰਦਾ। ਝੋਟੀ ਝਾੜੀ ਦੋਸਤੋ ਸੋਹਣੀ ਬਣਾਈ ਹੁੰਦੀ ਕਰਮ ਵਾਲੀ, ਦੇਖੋ ਜੀ। ਬਾਕੀ ਦੋਸਤੋ ਚੈੱਕ ਕਰ ਲਓ, ਕੱਦ ਕਾਠ ਪੂਰਾ ਵਾ, ਰਾਜੀ ਹੈ ਪੂਰੀ। ਬੰਦ ਜੀ, ਬੰਦ।
ਹਾਂਜੀ,
ਇਹ ਮੁੱਲ ਵੀ ਆਪਾਂ ਤਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਜੀ।
ਯਾਰੀ ਤੈਨੂੰ
ਹਾਂਜੀ ਬਾਈ ਜੀ, ਮੁੱਲ ਇਹਦਾ ਫਿਰ ਕੀ ਕਰਨਾ ਜੀ?
ਮੁੱਲ ਵੀਰ ਜੀ ਭਾਵੇਂ ਪੰਜਾਹ ਕਰੀਏ ਤੇ ਹਾਂ ਨਾ ਹੀ ਵੀਰ ਜੀ ਆਪਾਂ ਜਿਹੜੀ ਦੇਣ ਲੈਣ ਵਾਲਾ ਕੰਮ ਹੀ ਬਤਾਲੀ ਹਜ਼ਾਰ ਦੇ ਦਾਂਗੇ।
ਹਾਂਜੀ, ਬਤਾਲੀ ਹਜ਼ਾਰ।
ਹਾਂਜੀ, ਥੋੜਾ ਬਹੁਤਾ ਵੀਰ ਜੀ ਕਰਾਂਗੇ ਜ਼ਰੂਰ, ਕਰਾਂਗੇ ਜ਼ਰੂਰ ਕਰਾਂਗੇ, ਥੋੜਾ ਬਹੁਤਾ ਆਏਗਾ।
ਮਾਨ ਤਾਨ ਕਰੀਏ ਥੋੜਾ ਜਿਹਾ, ਕਿੰਨਾ ਕੁ ਸਕਦਾ ਕਰਦੀ ਵੀਡੀਓ ਚ ਕਿ ਜਾਂ ਆਫਲਾਈਨ ਹੀ ਕਰ ਚਾਲੀ ਕਰਦੀ ਪੂਰਾ।
ਕਰ ਦਿਓ, ਕੋਈ ਗੱਲ ਨੀ, ਜਿੱਦਾਂ ਤੁਹਾਨੂੰ ਸਹੀ ਲੱਗਾ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ, ਚਾਲੀ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਹੈ, ਜਿਹੜੇ ਵੀਰ ਨੇ ਖੜਨੀ ਹੋਊ, ਨੰਬਰ ਵੀ ਉਹਦਾ ਸਕਰੀਨ ਤੇ ਚੱਲੂਗਾ।
ਹਾਂਜੀ, ਬਿਲਕੁਲ ਵੀਰ ਜੀ ਸਾਫ ਸੁਥਰੀ ਆ, ਕੋਈ ਗੱਲ ਨਹੀਂ ਗੀ ਕਿਸੇ ਬੰਨੇ, ਕੱਲੇ ਕੱਲੇ ਥਣ ਲੱਗਾ, ਕੋਈ ਗੱਲ ਨਹੀਂ ਗੀ।
ਹਾਂਜੀ, ਬਾਕੀ ਦੋਸਤੋ ਡੇਢ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ। ਲਓ ਜੀ, ਚੈੱਕ ਕਰ ਲਓ।
ਹਾਂਜੀ
ਵੈਸੇ ਡੇਢ ਮਹੀਨੇ ਦੀ ਚੈੱਕ ਹੋ ਜਾਂਦੀ ਹੈ, ਪਰ ਕਨਫਰਮ ਨਹੀਂ ਹੁੰਦੀ।
ਹਾਂਜੀ
ਬਾਕੀ ਜੇ ਕਿਸੇ ਵੀਰ ਨੇ ਚੈੱਕ ਕਰਾ ਕੇ ਖੜਨੀ ਹੋਈ ਤਾਂ ਉਹ ਉਹਨਾਂ ਵੀਰਾਂ ਦੀ ਮਰਜ਼ੀ ਹੈ, ਜੇ ਕਿਸੇ ਵੀਰ ਨੇ ਏਦਾਂ ਖੜਨੀ।
ਬਿਲਕੁਲ ਬਿਲਕੁਲ, ਆਪਾਂ ਖਾਲੀ ਵੱਲੋਂ ਦੇਣੀ। ਹਾਂਜੀ, ਟੀਕਾ ਜ਼ਰੂਰ ਲੱਗਾ ਹੈ, ਕੋਈ ਇਹੋ ਜਿਹੀ ਗੱਲ ਨਹੀਂ ਕਿ ਡਾਕਟਰ ਨੂੰ ਕਹੋਗੇ ਡਾਕਟਰ ਨਾਲ ਮਿਲਾ ਦਾਂਗੇ।
ਹਾਂਜੀ, ਠੀਕ ਹੈ ਜੀ, ਖਾਲੀ ਦਾ ਦੋਸਤੋ ਦਾ ਮੁੱਲ ਨਹੀਂ ਜੀ। ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਦੋ ਨਗ ਵਿਖਾਇਆ, ਮੱਝ ਬਿਲਕੁਲ ਤਾਜੀ ਸੂਈ ਹੈ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ, ਤੁਹਾਡਾ ਹੱਕ ਬਣਦਾ।
ਹਾਂਜੀ
ਤੇ ਝੋਟੀ ਦੋਸਤੋ ਜਿਹੜੀ ਕਿ ਡੇਢ ਕੁ ਮਹੀਨੇ ਦੀ ਗੱਭਣ ਆ।
ਹਾਂਜੀ
ਡਿਟੇਲ ਸਾਰੀ ਪ੍ਰੋਪਰ ਵੀਰ ਨੇ ਦੱਸਤੀ। ਐਡਰੈਸ ਇੱਕ ਵਾਰੀ ਵੀਰ ਦਾ ਫਿਰ ਬੋਲ ਦੇਣਾ। ਪਿੰਡ ਵੀਰ ਦਾ ਹੈਗਾ ਸਿੰਘਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਰਕੇਸ਼ ਕੁਮਾਰ ਵੀਰ ਦਾ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
ਪਚਾਨਵੇਂ ਨੌ ਉਨੱਤੀ
ਲਓ ਜੀ, ਚੈੱਕ ਕਰ ਲਓ, ਪਸਮਾ ਪਸਮੂ ਵੇਖ ਲਓ ਮੱਝ ਦਾ ਦੋਸਤੋ, ਐ ਪੂਰੇ ਪੀੜੀ ਦੇ ਪਾਵਿਆਂ ਵਰਗੇ ਥਣ ਕਰ ਲਏ ਜੀ ਚਾਰੇ।
ਉਨਾਸੀ ਦੋ ਉਨੱਤੀ।
ਕਰੋ ਚੈੱਕ ਜੀ।
ਹਾਂਜੀ
ਤਿੰਨ ਵਜੇ ਦਾ ਟਾਈਮ ਹੈ ਸ਼ਾਮ ਦਾ ਦੋਸਤੋ ਵੀਡੀਓ ਬਣਾਉਂਦਾ ਜੀ।
ਹਾਂਜੀ
ਨੰਬਰ ਵੀਰ ਜੀ ਬੋਲ ਦਈਏ ਇੱਕ ਵਾਰੀ ਕਨਫਰਮ।
ਅਹ ਵੀਰ ਜੀ ਪਚਾਨਵੇਂ ਨੌ ਉਨੱਤੀ ਉਨਾਸੀ ਦੋ ਉਨੱਤੀ।
ਹਾਂਜੀ। ਠੀਕ ਹੈ ਜੀ, ਠੀਕ ਹੈ, ਧੰਨਵਾਦ।
ਹਾਂਜੀ, ਪਚਾਨਵੇਂ ਨੌ ਉਨੱਤੀ ਉਨਾਸੀ ਦੋ ਉਨੱਤੀ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।